ਹਰ ਇੱਕ ਮਾਂ-ਬਾਪ ਚਾਹੁੰਦਾ ਕਿ ਸਾਡੇ ਬੱਚੇ ਦੀ ਜ਼ਿੰਦਗੀ ਵਧੀਆ ਹੋਵੇ, ਸਾਡੇ ਬੱਚੇ ਦਾ ਭਵਿੱਖ ਚੰਗਾ ਹੋਵੇ, ਤੇ ਇਸ ਲਈ ਮਾਂ-ਬਾਪ ਆਪਣੇ ਬੱਚੇ ਦੀ ਕਈ ਵਾਰ ਛੋਟੀ ਉਮਰ ਦੇ ਵਿੱਚ ਹੀ ਸ਼ਾਦੀ ਕਰ ਦਿੰਦੇ ਨੇ, ਵਿਆਹ ਕਰ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੋ ਅੱਗੇ ਪਰਿਵਾਰ ਮਿਲ ਰਿਹਾ ਇਹ ਬੜਾ ਵਧੀਆ ਗਾ। ਉਮਰ ਨੂੰ ਇਗਨੋਰ ਕਰਕੇ ਉਹ ਵਿਆਹ ਕਰ ਦਿੰਦੇ ਨੇ, ਪਰ ਇਸ ਦੇ ਸਿੱਟੇ ਕਈ ਵਾਰ ਬੜੇ ਭਿਆਨਕ ਨਿਕਲਦੇ ਨੇ ਤੇ ਫਿਰ ਉਹ ਸਿੱਟਿਆਂ ਦੇ ਕਾਰਨ ਮਾਂ-ਬਾਪ ਨੂੰ ਵੀ ਸਾਰੀ ਉਮਰ ਪਛਤਾਉਣਾ ਪੈਂਦਾ ਤੇ ਬੱਚੇ ਨੂੰ ਤਾਂ ਪਛਤਾਉਣਾ ਪੈਂਦਾ ਹੀ ਪੈਂਦਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਕੁੜੀ ਦਾ 18 ਸਾਲ ਦੀ ਉਮਰ ਦੇ ਵਿੱਚ ਵਿਆਹ ਕਰ ਦਿੱਤਾ ਜਾਂਦਾ ਹੈ ਤੇ ਫਿਰ ਜੋ ਉਸ ਨਾਲ ਹੁੰਦਾ ਹੈ ਉਹ ਬੜਾ ਹੀ ਦਰਦਨਾਕ ਤੇ ਭਿਆਨਕ ਹੁੰਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ Ludhiana ਤੇ ਇਸ ਦਾ ਇੱਕ ਇਲਾਕਾ ਈਸੜੂ, ਈਸੜੂ ਦੀ ਰਹਿਣ ਵਾਲੀ ਅਮਨਦੀਪ ਕੌਰ, ਜਿਸ ਦੀ ਉਮਰ ਲਗਭਗ 17-18 ਸਾਲ ਹੁੰਦੀ ਹੈ, ਤੇ ਅਮਨਦੀਪ ਦੇ ਮਾਪੇ ਉਸ ਦਾ ਵਿਆਹ ਕਮਿੱਕਰ ਸਿੰਘ ਦੇ ਪੁੱਤਰ ਗੁਰਿੰਦਰ ਸਿੰਘ ਦੇ ਨਾਲ ਕਰ ਦਿੰਦੇ ਨੇ, ਕਿਉਂਕਿ ਜੋ ਗੁਰਿੰਦਰ ਸਿੰਘ ਹੁੰਦਾ ਹੈ, ਕਮਿੱਕਰ ਸਿੰਘ ਹੁੰਦਾ, ਇਹ Canada ਦੇ ਵਿੱਚ ਰਹਿੰਦੇ ਹੁੰਦੇ ਆ। ਮਾਂ-ਬਾਪ ਨੂੰ ਲੱਗਦਾ ਕਿ ਜੇ ਸਾਡੀ ਬੇਟੀ ਦਾ ਗੁਰਿੰਦਰ ਦੇ ਨਾਲ ਵਿਆਹ ਹੋ ਜਾਏਗਾ ਤਾਂ ਇਸ ਦੀ ਜੋ ਆਉਣ ਵਾਲੀ ਜ਼ਿੰਦਗੀ ਆ ਚੰਗੀ ਹੋ ਜਾਏਗੀ, ਤੇ ਗੁਰਿੰਦਰ ਸਿੰਘ ਵੀ ਕਹਿੰਦਾ ਕਿ ਮੈਂ ਇਸ ਨੂੰ Canada ਲੈ ਕੇ ਜਾਵਾਂਗਾ। ਹੁਣ ਉਹਨਾਂ ਦਾ ਵਿਆਹ ਹੋ ਜਾਂਦਾ ਹੈ 2005 ਦੇ ਵਿੱਚ ਤੇ ਗੁਰਿੰਦਰ ਅਮਨਦੀਪ ਕੌਰ ਨੂੰ Canada ਲੈ ਜਾਂਦਾ ਹੈ। ਉੱਥੇ ਹੁਣ ਅਮਨਦੀਪ ਕੌਰ ਕੰਮ ਕਰਦੀ ਹੈ, ਜ਼ਿੰਦਗੀ ਠੀਕ ਚੱਲ ਰਹੀ ਹੁੰਦੀ ਹੈ। ਉਸ ਤੋਂ ਬਾਅਦ ਇੱਕ ਗਰੋਸਰੀ ਸਟੋਰ ਖੋਲ੍ਹਦੇ ਨੇ ਮਿਸੀਸਾਗਾ ਦੇ ਵਿੱਚ, ਏਅਰਪੋਰਟ ਰੋਡ ਤੇ ਇਹਨਾਂ ਵੱਲੋਂ ਇੱਕ ਏਅਰਪੋਰਟ ਫੂਡ ਗਰੋਸਰੀ ਸਟੋਰ ਖੋਲ੍ਹਿਆ ਜਾਂਦਾ ਹੈ 2008 ਦੇ ਵਿੱਚ। ਹੁਣ ਜੋ ਅਮਨਦੀਪ ਸੀ ਉਹ ਇਸ ਗਰੋਸਰੀ ਸਟੋਰ ਤੇ ਕੰਮ ਕਰਦੀ ਸੀ। ਅਮਨਦੀਪ ਦਾ ਜੋ ਸਹੁਰਾ ਸੀ ਕਮਿੱਕਰ ਸਿੰਘ, ਉਹ ਵੀ ਇਸ ਗਰੋਸਰੀ ਸਟੋਰ ਤੇ ਕੰਮ ਕਰਦਾ ਸੀ। ਅਮਨਦੀਪ ਦੇ ਕੋਲ ਇੱਕ ਬੇਟਾ ਵੀ ਪੈਦਾ ਹੁੰਦਾ ਹੈ। ਬੇਟੇ ਨੂੰ ਇਹ ਈਸੜੂ ਭੇਜ ਦਿੰਦੀ ਆ ਆਪਣੇ ਪੇਕਿਆਂ ਦੇ ਘਰ, ਜਾਣੀ ਉੱਥੇ ਜ਼ਿੰਦਗੀ ਜੋ Canada ਦੇ ਵਿੱਚ ਜ਼ਿੰਦਗੀ ਆ ਉਹ ਜ਼ਿਆਦਾ ਕੰਮਕਾਰ ਦੇ ਵਿੱਚ ਬਿਜੀ ਜ਼ਿੰਦਗੀ ਆ। ਜੋ ਅਮਨਦੀਪ ਸੀ ਉਹ ਕੰਮ ਕਰ ਰਹੀ ਸੀ। ਗੱਲ ਹੈ 1 ਜਨਵਰੀ 2009 ਦੀ, ਜਾਣੀ ਨਵੇਂ ਸਾਲ ਵਾਲੇ ਦਿਨ ਦੀ। ਇੱਕ ਗ੍ਰਾਹਕ ਇਹਨਾਂ ਦੇ ਗਰੋਸਰੀ ਸਟੋਰ ਤੇ ਆਉਂਦਾ ਹੈ ਤੇ ਉਸ ਨੇ ਦੇਖਿਆ ਕਿ ਨਾ ਤਾਂ ਗਰੋਸਰੀ ਸਟੋਰ ਉੱਤੇ ਅਮਨਦੀਪ ਕੌਰ ਦਿਖ ਰਹੀ ਹੈ ਤੇ ਨਾ ਹੀ ਉਸ ਦਾ ਸਹੁਰਾ ਕਮਿੱਕਰ ਸਿੰਘ ਦਿਖ ਰਿਹਾ। ਜਦੋਂ ਹੁਣ ਉਹ ਬੰਦਾ ਅੱਗੇ ਦੇਖਦਾ ਹੈ ਤਾਂ ਉਹ ਹੈਰਾਨ ਹੋ ਜਾਂਦਾ ਕਿਉਂਕਿ ਕਮਿੱਕਰ ਸਿੰਘ ਜ਼ਖਮੀ ਹਾਲਤ ਦੇ ਵਿੱਚ ਪਿਆ ਸੀ। ਉਸ ਤੋਂ ਬਾਅਦ ਜਦੋਂ ਉਹ ਹੋਰ ਅੱਗੇ ਦੇਖਦਾ ਤਾਂ ਬਾਥਰੂਮ ਦੇ ਵਿੱਚ ਜੋ ਅਮਨਦੀਪ ਕੌਰ ਸੀ, ਉਸ ਦੀ ਖੂਨ ਨਾਲ ਲੱਥਪੱਥ ਹੋਈ ਲਾਸ਼ ਪਈ ਸੀ। ਉਹ ਬੰਦਾ ਪੁਲਿਸ ਨੂੰ ਸੂਚਿਤ ਕਰਦਾ ਹੈ, ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਅਮਨਦੀਪ ਕੌਰ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਦੀ ਹੈ ਤੇ ਜੋ ਕਮਿੱਕਰ ਸਿੰਘ ਹੁੰਦਾ ਇਸ ਨੂੰ ਹਸਪੀਟਲ ਭੇਜਿਆ ਜਾਂਦਾ ਹੈ ਇਲਾਜ ਲਈ। ਪਰ ਪੁਲਿਸ ਦੇ ਸਾਹਮਣੇ ਵੱਡਾ ਸਵਾਲ ਇਹ ਸੀ ਕਿ ਆਖਰ ਇਸ ਘਟਨਾ ਨੂੰ ਕਿਸ ਨੇ ਅੰਜਾਮ ਦਿੱਤਾ। ਪੁਲਿਸ ਆਪਣੀ ਤਫਤੀਸ਼ ਜਾਰੀ ਰੱਖਦੀ ਹੈ ਤੇ ਉਸ ਤੋਂ ਬਾਅਦ ਕਮਿੱਕਰ ਸਿੰਘ ਨੂੰ ਹਸਪਤਾਲ ਦੇ ਵਿੱਚ ਜਾ ਕੇ ਮਿਲਦੀ ਹੈ ਤੇ ਉਸ ਤੋਂ ਪੁੱਛਿਆ ਜਾਂਦਾ ਹੈ ਕਿ ਆਖਰ ਇਹ ਸਾਰੀ ਘਟਨਾ ਕਿਵੇਂ ਘਟੀ। ਤਾਂ ਕਮਿੱਕਰ ਸਿੰਘ ਦੱਸਦਾ ਹੈ ਕਿ ਸਾਡੇ ਗਰੋਸਰੀ ਸਟੋਰ ਦੇ ਉੱਤੇ 5 ਬੰਦੇ ਆਏ ਜੋ ਕਿ ਨਕਾਬਪੋਸ਼ ਸੀ। ਉਹਨਾਂ ਨੇ ਮੇਰੀ ਨੂੰਹ ਅਮਨਦੀਪ ਕੌਰ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਮੈਂ ਉਹਨਾਂ ਦਾ ਵਿਰੋਧ ਕੀਤਾ, ਉਹਨਾਂ ਨੇ ਮੇਰੇ ਉੱਤੇ ਹਮਲਾ ਕਰ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਅਮਨਦੀਪ ਉੱਤੇ ਚਾਕੂਆਂ ਦੇ ਵਾਰ ਕਰਕੇ ਉਸ ਦੀ ਹੱਤਿਆ ਕਰ ਦਿੱਤੀ। ਕਮਿੱਕਰ ਸਿੰਘ ਦੇ ਬਿਆਨਾਂ ਤੋਂ ਬਾਅਦ ਪੁਲਿਸ ਆਪਣੀ ਜਾਂਚ ਸ਼ੁਰੂ ਕਰਦੀ ਹੈ। ਕਮਿੱਕਰ ਸਿੰਘ ਦੇ ਗਰੋਸਰੀ ਸਟੋਰ ਤੇ ਜਾਂਦੀ ਹੈ। ਉੱਥੇ ਜਾ ਕੇ ਜਦੋਂ ਪੁਲਿਸ ਦੇਖਦੀ ਹੈ ਤਾਂ ਜੋ ਸਟੋਰ ਦਾ ਸਾਰਾ ਸਮਾਨ ਹੁੰਦਾ ਉਦਾਂ ਹੀ ਪਿਆ ਹੁੰਦਾ ਹੈ, ਕੋਈ ਵੀ ਸਮਾਨ ਇੱਧਰ ਉੱਧਰ ਨਹੀਂ ਖਿੰਡਿਆ ਹੋਇਆ ਸੀ। ਤੇ ਪੁਲਿਸ ਸੋਚਦੀ ਹੈ ਕਿ ਜੇ ਇੱਥੇ ਝੜਪ ਹੋਈ ਹੁੰਦੀ ਤਾਂ ਘੱਟੋ ਘੱਟ ਜੋ ਗਰੋਸਰੀ ਸਟੋਰ ਦਾ ਸਮਾਨ ਆ ਉਹ ਖਿੰਡਿਆ ਹੋਣਾ ਚਾਹੀਦਾ ਸੀ। ਤੇ ਪੁਲਿਸ ਨੂੰ ਇਹ ਵੀ ਲੱਗਦਾ ਹੈ ਕਿ ਜੋ ਕਮਿੱਕਰ ਸਿੰਘ ਹੈ ਉਹ ਇੱਕ ਮਰਦ ਹੈ। ਜੋ 5 ਲੁਟੇਰੇ ਆਏ ਸੀ ਉਹਨਾਂ ਦਾ ਜ਼ਿਆਦਾ ਧਿਆਨ ਕਮਿੱਕਰ ਸਿੰਘ ਤੇ ਹੋਣਾ ਚਾਹੀਦਾ ਸੀ, ਕਿਉਂਕਿ ਕਮਿੱਕਰ ਸਿੰਘ ਉਹਨਾਂ ਦਾ ਚੰਗੀ ਤਰ੍ਹਾਂ ਵਿਰੋਧ ਕਰ ਸਕਦਾ ਸੀ। ਤੇ ਕਮਿੱਕਰ ਸਿੰਘ ਦੀ ਬਜਾਏ ਉਹਨਾਂ ਨੇ ਜੋ ਅਮਨਦੀਪ ਕੌਰ ਸੀ ਉਸ ਦੇ ਉੱਤੇ ਚਾਕੂਆਂ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਦ ਕਿ ਕਮਿੱਕਰ ਸਿੰਘ ਦੇ ਤਾਂ ਕੋਈ ਗੰਭੀਰ ਸੱਟ ਵੀ ਨਹੀਂ ਸੀ, ਥੋੜੀਆਂ ਮੋਟੀਆਂ ਉਸ ਤੇ ਸੱਟਾਂ ਵੱਜੀਆਂ ਹੋਈਆਂ ਸੀ। ਇਹ ਗੱਲ ਪੁਲਿਸ ਨੂੰ ਕਿਤੇ ਨਾ ਕਿਤੇ ਪਰੇਸ਼ਾਨ ਕਰ ਰਹੀ ਸੀ। ਹੁਣ ਜੋ ਗਰੋਸਰੀ ਸਟੋਰ ਹੁੰਦਾ ਹੈ ਉਸ ਦੇ ਬਾਹਰ ਲੱਗੇ CCTV ਕੈਮਰੇ ਦੇਖੇ ਜਾਂਦੇ ਨੇ। ਉਹ ਕੈਮਰਿਆਂ ਦੇ ਵਿੱਚ ਵੀ ਕੋਈ ਐਦਾਂ ਦੀ ਗੱਲ ਪੁਲਿਸ ਨੂੰ ਨਜ਼ਰ ਨਹੀਂ ਆਉਂਦੀ ਕਿ 5 ਜਾਣੇ ਇਸ ਸਟੋਰ ਦੇ ਵਿੱਚ ਦਾਖਲ ਹੁੰਦੇ ਹੋਣ ਜਾਂ ਇਸ ਸਟੋਰ ਦੇ ਵਿੱਚੋਂ ਬਾਹਰ ਨਿਕਲਦੇ ਹੋਣ। ਹੁਣ ਪੁਲਿਸ ਆਸੇ-ਪਾਸਿਓਂ ਵੀ ਪਤਾ ਕਰਦੀ ਹੈ, ਸਾਰੇ ਇਹ ਗੱਲ ਤੋਂ ਇਨਕਾਰ ਕਰਦੇ ਆ ਕਿ ਐਦਾਂ ਦਾ ਕੁਝ ਇੱਥੇ ਹੋਇਆ। ਹੁਣ ਅਮਨਦੀਪ ਕੌਰ ਦੀ ਇੱਕ ਕਜ਼ਨ ਸਿਸਟਰ ਜੋ ਕਿ ਬਰੈਂਪਟਨ ਦੇ ਵਿੱਚ ਰਹਿੰਦੀ ਸੀ, ਉਸ ਤੋਂ ਵੀ ਪੁਲਿਸ ਪੁੱਛਗਿੱਛ ਕਰਦੀ ਹੈ ਤਾਂ ਉਹ ਦੱਸਦੀ ਹੈ ਕਿ ਜੋ ਕਮਿੱਕਰ ਸਿੰਘ ਢਿੱਲੋਂ ਹੈ, ਇਸ ਦੇ ਮੁੰਡੇ ਗੁਰਿੰਦਰ ਸਿੰਘ ਦੇ ਨਾਲ ਅਮਨਦੀਪ ਕੌਰ ਦਾ ਵਿਆਹ 2005 ਦੇ ਵਿੱਚ ਹੁੰਦਾ ਹੈ। ਵਿਆਹ ਤੋਂ ਬਾਅਦ ਜੋ ਅਮਨਦੀਪ ਕੌਰ ਹੁੰਦੀ ਹੈ, ਉਸ ਨੂੰ ਇਹ Canada ਲੈ ਆਉਂਦੇ ਨੇ ਤੇ ਜੋ ਕਮਿੱਕਰ ਸਿੰਘ ਹੁੰਦਾ ਹੈ, ਉਹ ਅਮਨਦੀਪ ਕੌਰ ਨੂੰ ਆਪਣੇ ਪ੍ਰੈਸ਼ਰ ਹੇਠਾਂ ਰੱਖਦਾ ਹੈ। ਉਸ ਨੂੰ ਬਾਹਰ ਜਾਣ ਦੀ ਵੀ ਆਜ਼ਾਦੀ ਨਹੀਂ ਹੁੰਦੀ। ਇੱਥੋਂ ਤੱਕ ਕਿ ਅਮਨਦੀਪ ਕੌਰ ਨੂੰ ਗੁਰਦੁਆਰਾ ਸਾਹਿਬ ਵੀ ਨਹੀਂ ਜਾਣ ਦਿੱਤਾ ਜਾਂਦਾ। ਜਾਣੀ ਜੋ ਕਮਿੱਕਰ ਸਿੰਘ ਸੀ, ਉਸ ਨੂੰ ਲੱਗਦਾ ਸੀ ਕਿ ਮੈਂ ਇਸ ਨੂੰ ਆਪਣੇ ਦਬਾਅ ਹੇਠਾਂ ਰੱਖਾਂ। ਜੋ ਅਮਨਦੀਪ ਸੀ, ਉਸ ਦੀ ਉਮਰ ਛੋਟੀ ਸੀ, ਇਸ ਕਰਕੇ ਉਹ ਉਸ ਦੇ ਪਹਿਲਾਂ ਦਬਾਅ ਹੇਠਾਂ ਰਹਿੰਦੀ ਹੈ ਤੇ ਉਸ ਤੋਂ ਬਾਅਦ ਫਿਰ ਅਮਨਦੀਪ ਦੇ ਕੋਲ ਇੱਕ ਬੇਟੇ ਦਾ ਜਨਮ ਹੁੰਦਾ ਹੈ। ਬੇਟਾ ਈਸੜੂ ਦੇ ਵਿੱਚ, ਜਾਣੀ ਜੋ Ludhiana ਦੇ ਕੋਲ ਈਸੜੂ ਹੈ, ਜਿੱਥੇ ਅਮਨਦੀਪ ਕੌਰ ਦੇ ਪੇਕੇ ਸੀ, ਉੱਥੇ ਭੇਜ ਦਿੱਤਾ ਜਾਂਦਾ ਹੈ ਤਾਂ ਜੋ ਅਮਨਦੀਪ ਦੇ ਕੰਮ ਕਰਨ ਦੇ ਵਿੱਚ ਕੋਈ ਡਿਸਟਰਬੈਂਸ ਨਾ ਹੋਵੇ। ਪਰ ਜੋ ਕਮਿੱਕਰ ਸਿੰਘ ਢਿੱਲੋਂ ਸੀ, ਉਸ ਨੂੰ ਹਮੇਸ਼ਾ ਇਹੀ ਲੱਗਦਾ ਸੀ ਕਿ ਜੋ ਅਮਨਦੀਪ ਕੌਰ ਆ, ਉਹ ਮੇਰੇ ਦਾਬੇ ਹੇਠਾਂ ਰਹੇ। ਪਰ ਜਿਉਂ-ਜਿਉਂ ਸਮਾਂ ਲੰਘਦਾ, ਤਿਉਂ-ਤਿਉਂ ਅਮਨਦੀਪ ਉਹਦੇ ਪ੍ਰੈਸ਼ਰ ਦੇ ਵਿੱਚੋਂ ਬਾਹਰ ਆਉਣ ਲੱਗਦੀ ਹੈ ਤੇ 2008 ਦੇ ਵਿੱਚ ਗੁਰਿੰਦਰ ਸਿੰਘ, ਜੋ ਕਿ ਅਮਨਦੀਪ ਕੌਰ ਦਾ ਪਤੀ ਹੁੰਦਾ ਹੈ, ਤੇ ਅਮਨਦੀਪ ਕੌਰ ਦੋਨਾਂ ਦੇ ਨਾਂ ਤੇ ਇੱਕ ਵੱਡਾ ਲੋਨ ਲੈਤਾ ਜਾਂਦਾ ਹੈ। ਉਸ ਤੋਂ ਬਾਅਦ ਇਹ ਏਅਰਪੋਰਟ ਫੂਡ ਗਰੋਸਰੀ ਸਟੋਰ ਖੋਲ੍ਹਿਆ ਜਾਂਦਾ ਹੈ ਤੇ ਉਸ ਲੋਨ ਦੇ ਵਿੱਚ ਇਹ ਲਿਖਿਆ ਗਿਆ ਸੀ, ਜੋ ਮੀਡੀਆ ਰਿਪੋਰਟ ਦੇ ਵਿੱਚ ਸੁਣਨ ਨੂੰ ਆਇਆ ਤੇ ਪੜ੍ਹਨ ਨੂੰ ਆਇਆ, ਕਿ ਜੇ ਇਹਨਾਂ ਦੋਨਾਂ ਵਿੱਚੋਂ ਕਿਸੇ ਇੱਕ ਦੀ ਵੀ ਡੈਥ ਹੋ ਜਾਂਦੀ ਆ ਤਾਂ ਜੋ ਇਹ ਲੋਨ ਆ, ਇਹ ਨਹੀਂ ਮੋੜਿਆ ਜਾਵੇਗਾ। ਜਦੋਂ ਪੁਲਿਸ ਨੂੰ ਇਹ ਗੱਲ ਦਾ ਪਤਾ ਲੱਗਦਾ ਤਾਂ ਪੁਲਿਸ ਦਾ ਜੋ ਸ਼ੱਕ ਹੁੰਦਾ ਹੈ, ਉਹ ਯਕੀਨ ਵਿੱਚ ਬਦਲ ਜਾਂਦਾ ਹੈ। ਪੁਲਿਸ ਸਮਝ ਜਾਂਦੀ ਹੈ ਕਿ ਜੋ ਅਮਨਦੀਪ ਕੌਰ ਦਾ ਕਤਲ ਹੈ, ਉਹ ਕਮਿੱਕਰ ਸਿੰਘ ਢਿੱਲੋਂ ਤੇ ਗੁਰਿੰਦਰ ਸਿੰਘ ਢਿੱਲੋਂ, ਜਾਣੀ ਉਸ ਦੇ ਬੇਟੇ, ਦੋਨਾਂ ਨੇ ਮਿਲ ਕੇ ਕੀਤਾ ਤਾਂ ਜੋ ਇਹ ਜੋ ਲੋਨ ਦੀ ਰਕਮ ਆ, ਉਹ ਨਾ ਭਰਨੀ ਪਵੇ। ਤੇ ਹੁਣ ਜੋ ਕਮਿੱਕਰ ਸਿੰਘ ਢਿੱਲੋਂ ਹੁੰਦਾ ਹੈ, ਉਹ ਹੋਰ ਪਾਸਾ ਬਦਲਦਾ ਹੈ। ਉਹ ਕਹਿੰਦਾ ਹੈ ਕਿ ਹਾਂ, ਮੈਂ ਹੀ ਆਪਣੀ ਨੂੰਹ ਦਾ ਕਤਲ ਕੀਤਾ। ਮੈਂ ਇਸ ਕਰਕੇ ਉਸ ਦਾ ਕਤਲ ਕੀਤਾ ਕਿਉਂਕਿ ਉਹ ਔਰਤ ਕਰੈਕਟਰਲੈਸ ਸੀ ਤੇ ਉਸ ਦੇ ਬਾਹਰ ਕਿਸੇ ਬੰਦੇ ਦੇ ਨਾਲ ਸੰਬੰਧ ਸੀ। ਜਾਣੀ ਇਹੋ ਜਿਹੇ ਇਲਜ਼ਾਮ ਹੁਣ ਕਮਿੱਕਰ ਸਿੰਘ ਢਿੱਲੋਂ ਆਪਣੀ ਨੂੰਹ ਅਮਨਦੀਪ ਕੌਰ ਉੱਤੇ ਲਗਾਉਂਦਾ ਹੈ। ਤੇ ਪੁਲਿਸ ਹੁਣ ਜੋ ਅਮਨਦੀਪ ਕੌਰ ਹੁੰਦੀ ਹੈ, ਉਸ ਦੇ ਫੋਨਾਂ ਦੀ CDR ਕਢਵਾਉਂਦੀ ਹੈ ਤੇ ਜੋ ਅਮਨਦੀਪ ਕੌਰ ਦੇ ਸੋਸ਼ਲ ਅਕਾਊਂਟ ਸੀ, ਉਹ ਵੀ ਦੇਖਦੀ ਹੈ, ਪਰ ਉਹਨਾਂ ਵਿੱਚ ਕੋਈ ਐਦਾਂ ਦਾ ਨੰਬਰ ਜਾਂ ਕੋਈ ਐਦਾਂ ਦੀ ਚੈਟ ਪੁਲਿਸ ਦੇ ਹੱਥ ਨਹੀਂ ਲੱਗਦੀ ਜਿਸ ਵਿੱਚੋਂ ਇਹ ਪਤਾ ਲੱਗ ਸਕੇ ਜੋ ਅਮਨਦੀਪ ਕੌਰ ਸੀ, ਉਹ ਕਰੈਕਟਰਲੈਸ ਸੀ।
ਜੋ ਕਮਿੱਕਰ ਸਿੰਘ ਢਿੱਲੋਂ ਹੁੰਦਾ, ਇਹ ਤਾਂ ਇੱਥੋਂ ਤੱਕ ਕਹਿ ਦਿੰਦਾ ਕਿ ਮੇਰੀ ਨੂੰਹ ਮੇਰੇ ਨਾਲ ਸੰਬੰਧ ਬਣਾਉਣਾ ਚਾਹੁੰਦੀ ਸੀ, ਪਰ ਮੈਂ ਉਸ ਨੂੰ ਇਸ ਗੱਲ ਤੋਂ ਮਨ੍ਹਾ ਕੀਤਾ, ਇਸ ਲਈ ਹੀ ਮੇਰੀ ਨੂੰਹ ਮੇਰੇ ਨਾਲ ਗੁੱਸੇ ਰਹਿੰਦੀ ਸੀ। ਜਾਣੀ ਐਦਾਂ ਦੇ ਇਲਜ਼ਾਮ ਕਮਿੱਕਰ ਸਿੰਘ ਢਿੱਲੋਂ ਆਪਣੀ ਨੂੰਹ ਅਮਨਦੀਪ ਕੌਰ ਉੱਤੇ ਲਗਾਉਂਦਾ, ਜਿਸ ਦੀ ਉਮਰ ਡੈਥ ਵੇਲੇ 22 ਸਾਲ ਸੀ ਤੇ ਜੋ ਕਮਿੱਕਰ ਸਿੰਘ ਢਿੱਲੋਂ ਹੁੰਦਾ ਉਸ ਦੀ ਉਮਰ ਲਗਭਗ 48 ਸਾਲ ਸੀ। ਪਰ ਇਹ ਸਾਰੇ ਜੋ ਇਲਜ਼ਾਮ ਕਮਿੱਕਰ ਸਿੰਘ ਢਿੱਲੋਂ ਨੇ ਆਪਣੀ ਨੂੰਹ ਉੱਤੇ ਲਗਾਏ ਸੀ, ਇਹ ਬੇਬੁਨਿਆਦ ਸਾਬਤ ਹੁੰਦੇ ਨੇ ਤੇ ਕਮਿੱਕਰ ਸਿੰਘ ਢਿੱਲੋਂ ਉੱਤੇ FIR ਦਰਜ ਕੀਤੀ ਜਾਂਦੀ ਹੈ, ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਬਰੈਂਪਟਨ ਦੀ ਅਦਾਲਤ ਦੇ ਵਿੱਚ ਇਸ ਉੱਪਰ ਕੇਸ ਚੱਲਦਾ ਹੈ ਤੇ ਅਦਾਲਤ ਵੱਲੋਂ ਇਸ ਨੂੰ ਬਿਨਾਂ ਪਰੋਲ ਤੋਂ 15 ਸਾਲਾਂ ਦੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ ਘਟ ਰਹੀਆਂ ਨੇ। ਕਿਵੇਂ ਇੱਕ ਬੇਕਸੂਰ ਕੁੜੀ ਜਿਸ ਦੀ 18 ਸਾਲ ਦੇ ਵਿੱਚ ਸ਼ਾਦੀ ਹੋਈ, ਵਿਆਹ ਹੋਇਆ ਤੇ ਤਕਰੀਬਨ 3-4 ਸਾਲ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਦ ਕਿ ਉਸ ਦੇ ਮਾਂ-ਬਾਪ ਨੇ ਇਹ ਸੋਚਿਆ ਹੋ ਕਿ ਸਾਡੀ ਬੇਟੀ Canada ਵਿੱਚ ਵਸ ਰਹੇ ਮੁੰਡੇ ਦੇ ਨਾਲ ਜੇ ਵਿਆਹ ਕਰਵਾ ਲਵੇ, ਜੇ ਇਸ ਦਾ ਵਿਆਹ ਹੋ ਜਾਵੇ ਤਾਂ ਇਸ ਦੀ ਜ਼ਿੰਦਗੀ ਚੰਗੀ ਹੋ ਜਾਵੇਗੀ, ਪਰ ਹੋਇਆ ਬਿਲਕੁਲ ਉਲਟ। ਜੋ ਅਮਨਦੀਪ ਕੌਰ ਸੀ ਉਸ ਨੇ ਤਾਂ ਕਦੇ ਸੁੱਖ ਦਾ ਦਿਨ ਦੇਖਿਆ ਹੀ ਨਹੀਂ ਤੇ ਆਖਰ ਉਸ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।